ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਵਿੱਚ ਬੀਤੇ ਦਿਨ ਦੋ ਦਿਨ ਪਈ ਭਾਰੀ ਬਾਰਿਸ਼ ਦੇ ਕਾਰਨ ਕਈ ਥਾਵਾਂ ਤੇ ਵੱਡਾ ਨੁਕਸਾਨ ਹੋਇਆ। ਭਾਰੀ ਮੀਂਹ ਹੋਣ ਕਾਰਨ ਹੁਸ਼ਿਆਰਪੁਰ ਵਿੱਚ ਪਿੰਡਾਂ ਦੀਆਂ ਗਲੀਆਂ ਵਿੱਚ ਬੇਸ਼ੁਮਾਰ ਪਾਣੀ ਇਕੱਠਾ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਿੰਡ ਹਕੂਮਤਪੁਰ 'ਚ ਸਰਕਾਰੀ ਪ੍ਰਾਇਮਰੀ ਐਲੀਮੈਂਟਰੀ ਸਕੂਲ ਅਤੇ ਪਿੰਡ 'ਚ ਲਗਾਤਾਰ ਭਾਰੀ ਬਾਰਿਸ਼ ਕਾਰਨ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਵਾਸੀਆਂ ਨੇ ਦੱਸਿਆ ਕਿ ਲਗਾਤਾਰ ਮੀਂਹ ਪੈਣ ਨਾਲ ਇਲਾਕੇ ਦੇ ਪਿੰਡ ਨੰਗਲ ਖੇੜਾ ਆਦਿ ਖੇਤਾਂ ਦਾ ਪਾਣੀ ਪ੍ਰਧਾਨ ਮੰਤਰੀ ਸਕੀਮ ਤਹਿਤ ਈਸਪੁਰ ਤੋਂ ਪਾਲਦੀ ਤੱਕ ਨਵੀਂ ਬਣੀ ਸੜਕ ਉੱਚੀ ਹੋਣ ਕਰਕੇ ਪਿਛਲੇ ਪਿੰਡਾਂ ਦਾ ਪਾਣੀ ਸੜਕ ਦੇ ਇੱਕ ਪਾਸੇ ਇਕੱਠਾ ਹੋ ਗਿਆ। ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਵੀਂ ਬਣਾਈ ਸੜਕ 'ਚ ਓਵਰਫਲੋ ਪਾਣੀ ਦੀ ਨਿਕਾਸੀ ਲਈ ਪੁਲੀਆਂ ਬਣਾਈ ਜਾਣ। ਸੀਐਮ ਭਗਵੰਤ ਮਾਨ ਦਾ ਵੱਡਾ ਐਲਾਨ, ਪੰਜਾਬ ਵਿੱਚ ਖੁੱਲ੍ਹਣਗੇ ਦੋ ਸੌ ਨਵੇਂ ਆਮ ਆਦਮੀ ਕਲੀਨਿਕ, ਹੁਣ ਪਰਚੀ ਅਤੇ ਰਿਪੋਰਟ ਸਿੱਧੇ ਮੋਬਾਈਲ ਤੇ। ਪੰਜਾਬ ਵਿੱਚ ਸਿਹਤ ਸੇਵਾਵਾਂ ਨੂੰ ਆਧੁਨਿਕ ਅਤੇ ਪਹਿਚਾਣਯੋਗ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਨੀਵਾਰ ਨੂੰ ਇੱਕ ਵੱਡਾ ਐਲਾਨ ਕੀਤਾ। ਉਨ੍ਹਾਂ ਕਿਹਾ ਕਿ ਸੂਬੇ ਵਿੱਚ ਦੋ ਸੌ ਨਵੇਂ ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ, ਜਿਸ ਨਾਲ ਕਲੀਨਿਕਾਂ ਦੀ ਕੁੱਲ ਗਿਣਤੀ ਇੱਕ ਸੌ ਇੱਕ ਹਜ਼ਾਰ ਇਕਿਆਸੀ ਹੋ ਜਾਵੇਗੀ। ਇਸ ਕਦਮ ਦਾ ਉਦੇਸ਼ ਲੋਕਾਂ ਨੂੰ ਇਲਾਜ ਲਈ ਦੂਰ ਜਾਣ ਦੀ ਪਰੇਸ਼ਾਨੀ ਤੋਂ ਬਚਾਉਣਾ ਹੈ। ਇਸ ਦੇ ਨਾਲ ਹੀ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਨੂੰ ਵਟਸਐਪ ਚੈਟਬੋਟ ਨਾਲ ਜੋੜਨ ਦੀ ਪਹਿਲ ਕੀਤੀ ਹੈ। ਇਸ ਨਾਲ ਮਰੀਜ਼ਾਂ ਨੂੰ ਡਾਕਟਰ ਦੀ ਪਰਚੀ, ਟੈਸਟ ਰਿਪੋਰਟ ਅਤੇ ਅਗਲੀ ਮੁਲਾਕਾਤ ਵਰਗੀ ਸਾਰੀ ਜਾਣਕਾਰੀ ਉਨ੍ਹਾਂ ਦੇ ਮੋਬਾਈਲ ਤੇ ਮਿਲ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਸ ਵੇਲੇ ਸੂਬੇ ਵਿੱਚ ਪੰਜ ਸੌ ਪੈਂਹਠ ਪੇਂਡੂ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਕਲੀਨਿਕ ਕੰਮ ਕਰ ਰਹੇ ਹਨ, ਜਿੱਥੇ ਰੋਜ਼ਾਨਾ ਲਗਭਗ ਸੱਤਰ ਹਜ਼ਾਰ ਮਰੀਜ਼ ਇਲਾਜ ਕਰਵਾਉਂਦੇ ਹਨ। ਟੈਗੋਰ ਥੀਏਟਰ ਵਿਖੇ ਹੋਏ ਸਮਾਰੋਹ ਵਿੱਚ ਸੀਐਮ ਮਾਨ ਨੇ ਕਿਹਾ ਕਿ ਆਮ ਆਦਮੀ ਕਲੀਨਿਕ ਦੇਸ਼ ਦਾ ਸਭ ਤੋਂ ਸਫਲ ਸਿਹਤ ਮਾਡਲ ਬਣ ਰਿਹਾ ਹੈ। ਉਨ੍ਹਾਂ ਕਿਹਾ ਕਿ ਇਨ੍ਹਾਂ ਕਲੀਨਿਕਾਂ ਵਿੱਚ ਸਭ ਤੋਂ ਵੱਧ ਮਰੀਜ਼ ਔਰਤਾਂ ਅਤੇ ਬਜ਼ੁਰਗ ਹਨ, ਜਿਨ੍ਹਾਂ ਨੂੰ ਆਪਣੇ ਘਰਾਂ ਦੇ ਨੇੜੇ ਸ਼ਾਨਦਾਰ ਮੁਫ਼ਤ ਇਲਾਜ ਮਿਲਦਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇਹ ਪਹਿਲਕਦਮੀ ਸਰਕਾਰੀ ਸਿਹਤ ਸੇਵਾਵਾਂ ਲਈ ਲੋਕਾਂ ਦੇ ਵਿਸ਼ਵਾਸ ਨੂੰ ਮਜ਼ਬੂਤ ਕਰ ਰਹੀ ਹੈ ਅਤੇ ਜਲਦ ਹੀ ਦੋ ਸੌ ਨਵੇਂ ਕਲੀਨਿਕਾਂ ਦੇ ਖੋਲ੍ਹਣ ਨਾਲ ਇਸ ਪ੍ਰਣਾਲੀ ਨੂੰ ਹੋਰ ਮਜ਼ਬੂਤੀ ਮਿਲੇਗੀ। ਪੰਜਾਬ ਯੂਥ ਕਾਂਗਰਸ ਵੱਲੋਂ ਅੱਜ ਹਲਕਾ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਹੜ੍ਹ ਆਉਣ ਕਾਰਨ ਵਸਨੀਕਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਆਮ ਆਦਮੀ ਪਾਰਟੀ ਪੰਜਾਬ ਵੱਲੋਂ ਵਪਾਰ ਵਿੰਗ ਦੇ ਅਹੁਦੇਦਾਰਾਂ ਦਾ ਐਲਾਨ ਕੀਤਾ ਗਿਆ। ਸਾਰੇ ਅਹੁਦੇਦਾਰਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਅਤੇ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਜਾਰੀ ਕੀਤੀ ਗਈ ਲਿਸਟ 'ਚ ਤੁਸੀਂ ਅਹੁਦੇਦਾਰਾਂ ਦੇ ਨਾਮ ਦੇਖ ਸਕਦੇ ਹੋ। ਜਾਣਕਾਰੀ ਦੇ ਆਧਾਰ ਤੇ ਪੰਜਾਬ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀ ਗਈ ਕਾਰਵਾਈ।
ਕੱਲ ਮਿਤੀ ਦੋ ਅੱਠ ਪੱਚੀ ਨੂੰ ਇੰਸਪੈਕਟਰ ਜਸਬੀਰ ਸਿੰਘ ਐਸਐਚਓ ਥਾਣਾ ਇਸਲਾਮਾਬਾਦ, ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨਕੋਟ, ਉੱਥੇ ਇੱਕ ਨੌਜਵਾਨ ਵਿੱਕੀ ਜਿਹੜਾ ਸਨ ਆਫ ਧਰਮਪਾਲ ਆ, ਉਹਦਾ ਮਰਡਰ ਉਸੇ ਗਲੀ 'ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ, ਉਹਨਾਂ ਨੇ ਕਰ ਦਿੱਤਾ ਹੈ। ਤੇ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੇ ਹੀ ਪਈ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਇੰਸਪੈਕਟਰ ਜਸਵੀਰ ਸਿੰਘ ਨੇ ਸਮੇਤ ਫੋਰਸ ਉੱਥੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਾ ਅਹ, ਉਹਦੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮਮਤਾ ਰਾਣੀ, ਉਹਦੇ ਬਿਆਨ ਲਿਖ ਕੇ ਤੇ ਤੁਰੰਤ ਕੇਸ ਰਜਿਸਟਰ ਇੱਕ ਸੌ ਦੋ ਸੌ ਤੇਤੀ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਕੇਸ ਰਜਿਸਟਰ ਕਰਕੇ ਤੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਮੌਕੇ ਤੇ ਜਿਹੜੀ ਆ ਅ, ਕਾਰਵਾਈ ਕਰਦੇ ਆ ਫੋਰੈਂਸਿਕ ਸਾਇੰਸ ਦੀ ਸਹਾਇਤਾ ਦੇ ਨਾਲ ਸਾਰੀ ਡੈੱਡ ਬੋਡੀ ਦੀ ਜਾਂਚ ਕੀਤੀ, ਮੌਕਾ ਮੁਲਾਹਜ਼ਾ ਸਾਰਾ ਕੀਤਾ। ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਾਂ ਮੇਨ ਦੋਸ਼ੀ ਸੀਗਾ ਨਰਿੰਦਰ ਕੁਮਾਰ, ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਕਿ ਜਿਹੜਾ ਇਹ ਕਤਲ ਹੈ ਉਹਦੇ ਨਰਿੰਦਰ ਕੁਮਾਰ, ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ, ਸਾਰਿਆਂ ਨੇ ਰਲ ਕੇ ਤੇਜ਼ ਧਾਰ ਹਥਿਆਰ ਜਿਹੜਾ ਕਿਰਪਾਨ ਸੀਗੀ ਉਹਦੇ ਨਾਲ ਰਲ ਕੇ ਘਰ ਦੇ ਵਿੱਚ ਹੀ ਕੀਤਾ ਤੇ ਡੈੱਡ ਬੋਡੀ ਉਹਨਾਂ ਦੇ ਘਰੇ ਪਈ ਸੀਗੀ। ਤੇ ਜਿਸ ਦੇ ਆਧਾਰ ਤੇ ਉਹ ਅੱਜ ਉਹਦੀ ਅਹ, ਜਿਹੜੀ ਪੁੱਤਰੀ ਗੋਰੀ ਆ ਤੇ ਪਤਨੀ ਜਿਹੜੀ ਆ ਪਿਆਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵੇਕ ਖੰਨਾ, ਉਹਦੀ ਅਜੇ ਅਰੈਸਟ ਬਾਕੀ ਆ, ਜੋ ਘਰੋਂ ਫਰਾਰ ਚੱਲਿਆ ਜਾ ਰਿਹਾ, ਉਹਨੂੰ ਤੁਰੰਤ ਵੀ ਗ੍ਰਿਫਤਾਰ ਕੀਤਾ ਜਾਊਗਾ। ਇਸ ਕਤਲ ਦੇ ਚ ਵਜ੍ਹਾ ਰੰਜਿਸ਼ ਫਿਲਹਾਲ ਜਿਹੜੀ ਉਹ ਧਿਆਨ ਚ ਆਈ ਆ ਉਹ ਇਹ ਹੈ ਵੀ ਜਿਹੜਾ ਇਹ ਮਰਨ ਵਾਲਾ ਵਿੱਕੀ ਆ, ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਰਿੰਦਰ ਕੁਮਾਰ ਤੇ ਉਹਦੀ ਫੈਮਿਲੀ ਸੀ, ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੌਰੀ ਉਹ ਤੇ ਜਿਹੜੀ ਆ ਉਹ ਮਾੜੀ ਨਿਗਾਹ ਰੱਖਦਾ ਹੈ ਤੇ ਜਿਹਦੇ ਤੇ ਇਹਨਾਂ ਗੁੱਸੇ 'ਚ ਆ ਕੇ ਜਿਹੜਾ ਉਹਦਾ ਤੇਜ਼ ਹਥਿਆਰਾਂ ਨਾਲ ਜਿਹੜਾ ਕਤਲ ਕਰ ਦਿੱਤਾ। ਫਿਰ ਵੀ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਗਿਆ, ਇਹਨੂੰ ਪੂਰੀ ਤਰ੍ਹਾਂ ਪ੍ਰੋਪਰ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਮੌਤ ਦੇ ਅਸਲ ਕਾਰਨ ਆ, ਉਹਨਾਂ ਦਾ ਪਤਾ ਲਾਇਆ ਜਾਊਗਾ। ਤੇ ਜਿਹੜਾ ਰਹਿੰਦਾ ਦੋਸ਼ੀ ਵਿਵੇਕ ਖੰਨਾ, ਉਹਦੇ ਜੇ ਉਹਦਾ ਐਲ ਓ ਸੀ ਜਾਰੀ ਕਰ ਦਿੱਤਾ ਗਿਆ ਤੇ ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾਊਗਾ।
ਸ਼੍ਰੀ ਸੁਨੀਲ ਜਾਖੜ, ਸੂਬਾ ਪ੍ਰਧਾਨ ਬੀਜੇਪੀ ਪੰਜਾਬ ਵੱਲੋਂ ਆਮ ਆਦਮੀ ਪਾਰਟੀ ਤੇ ਚੁੱਕੇ ਗਏ ਸਵਾਲ। ਕਿਹਾ, ਆਮ ਆਦਮੀ ਪਾਰਟੀ ਇੱਕ ਸਿਆਸੀ ਗੈਂਗ ਬਣ ਚੁੱਕੀ ਹੈ। ਜੇ ਕੋਈ ਵੀ ਸਿਆਸੀ ਲੀਡਰ ਸਰਕਾਰ ਦੀ ਮਰਜ਼ੀ ਦੇ ਖਿਲਾਫ਼ ਕਿਸੇ ਪਾਰਟੀ ਵਿੱਚ ਸ਼ਾਮਿਲ ਹੁੰਦਾ ਹੈ ਤਾਂ ਵਿਜੀਲੈਂਸ ਰੇਡ ਤਿਆਰ ਹੈ। ਸੂਬਾ ਜਨਰਲ ਬੀਜੇਪੀ ਪੰਜਾਬ ਸਰਦਾਰ ਪਰਮਿੰਦਰ ਸਿੰਘ ਬਰਾੜ ਨੇ ਕਿਹਾ, ਅਸੀਂ ਹੰਕਾਰ ਅੱਗੇ ਝੁਕਾਂਗੇ ਨਹੀਂ। ਲੁਧਿਆਣਾ 'ਚ ਭਾਜਪਾ ਕੌਂਸਲਰਾਂ ਤੇ ਕਾਰਵਾਈ ਨੇ ਮਾਨ ਸਰਕਾਰ ਦੀ ਧੱਕੇਸ਼ਾਹੀ ਬੇਨਕਾਬ ਕੀਤੀ। ਲੋਕਾਂ ਦੇ ਹੱਕ ਲਈ ਭਾਜਪਾ ਹਰ ਕੀਮਤ ਤੇ ਲੜੇਗੀ।
ਹੰਕਾਰ ਨਾ ਪਾਲੀਏ ਜਨਾਬ, ਇਸ ਵਕਤ ਕੇ ਸਮੁੰਦਰ ਮੇਂ ਕਈ ਸਿਕੰਦਰ ਡੂਬ ਗਏ। ਅੱਜ ਲੁਧਿਆਣਾ 'ਚ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਐਮਸੀ ਸਹਿਬਾਨ ਤੇ ਪਰਚਾ ਦਰਜ ਕਰ ਦਿੱਤਾ ਗਿਆ। ਐਮਸੀ ਸਹਿਬਾਨ ਸ਼ਾਂਤਮਈ ਢੰਗ ਨਾਲ ਉੱਥੇ ਧਰਨਾ ਦੇ ਰਹੇ ਸੀ। ਉਹ ਉੱਥੇ ਆਪਣੇ ਕਿਸੇ ਨਿੱਜੀ ਕੰਮ ਲਈ ਧਰਨਾ ਨਹੀਂ ਸੀ ਦੇ ਰਹੇ, ਬਲਕਿ ਲੁਧਿਆਣਾ ਨਿਵਾਸੀਆਂ ਨੂੰ ਹਰ ਰੋਜ਼ ਆ ਰਹੀਆਂ ਦੁੱਖ ਤਕਲੀਫਾਂ, ਉਹਨਾਂ ਦੇ ਰੋਜ਼ਮਰਰਾ ਦੇ ਕੰਮ ਕਰਕੇ, ਲੋਕਾਂ ਦੇ ਮਸਲਿਆਂ ਕਰਕੇ ਉਹ ਆਵਾਜ਼ ਚੁੱਕ ਰਹੇ ਸੀ ਲੋਕਾਂ ਦੀ। ਜਦੋਂ ਸਰਕਾਰ ਚੁਣੇ ਨੁਮਾਇੰਦਿਆਂ ਦੀ ਆਵਾਜ਼ ਦੱਬਣ ਲੱਗ ਜੇ ਤੇ ਉੱਥੇ ਫਿਰ ਆਮ ਪੰਜਾਬੀ ਕੀ ਕੋਈ ਮਸਲਾ ਉਠਾਊ, ਕੀ ਕੋਈ ਆਵਾਜ਼ ਚੁੱਕੂ? ਭਗਵੰਤ ਮਾਨ ਜੀ, ਤੁਹਾਡੇ ਆਕਾ ਕੇਜਰੀਵਾਲ ਨੂੰ ਵੀ ਬੜਾ ਵੱਡਾ ਹੰਕਾਰ ਸੀ।
ਅਖੇ ਕਿ ਮੈਨੂੰ ਇਸ ਜਨਮ 'ਚ ਕੋਈ ਹਰਾ ਨਹੀਂ ਸਕਦਾ। ਦਿੱਲੀ ਦੇ ਲੋਕਾਂ ਨੇ ਉਹਨਾਂ ਦਾ ਹੰਕਾਰ ਭੰਨਿਆ, ਉਹਨਾਂ ਦੀ ਇਕੱਲੀ ਸਰਕਾਰ ਨਹੀਂ ਸਿੱਟੀ, ਉਹਨਾਂ ਨੂੰ ਵਿਧਾਨ ਸਭਾ 'ਚ ਵੀ ਹਰਾਇਆ ਤੇ ਉਹਨਾਂ ਨੂੰ ਦੱਸਤਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਹੰਕਾਰ ਵੱਡਾ ਨਹੀਂ ਹੁੰਦਾ। ਮੈਂ ਚੇਤਾਵਨੀ ਦਿੰਦਾ ਇਸ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਕਿ ਅਸੀਂ ਖੁੱਲ੍ਹ ਕੇ ਮੈਦਾਨ 'ਚ ਡਟਾਂਗੇ, ਨਾ ਤੁਹਾਡੇ ਪਰਚਿਆਂ ਤੋਂ ਡਰਨ ਵਾਲੇ ਐ, ਨਾ ਤੁਹਾਡੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਐ। ਪਰਚੇ ਤਾਂ ਕੋਰਟਾਂ 'ਚ ਐਵੀਡੈਂਸ ਦੇ ਆਧਾਰ ਤੇ ਮੁੱਕ ਜਾਣੇ ਐ, ਪਰ ਭਗਵੰਤ ਮਾਨ ਜੀ, ਜਿਹੜਾ ਤੁਹਾਡਾ ਪਰਚਾ ਲੋਕਾਂ ਦੀ ਕਚਹਿਰੀ 'ਚ ਜਾਣਾ ਦੋ ਹਜ਼ਾਰ ਸਤਾਈ 'ਚ, ਉਹਦੇ 'ਚ ਆਉਣ ਵਾਲੇ ਸਮੇਂ 'ਚ ਤੁਹਾਨੂੰ ਸਜ਼ਾ ਭੁਗਤਣੀ ਪੈਣੀ ਹੈ। ਪੰਜਾਬ ਦੇ ਲੋਕ ਤਿਆਰ ਬੈਠੇ ਐ, ਤਿਆਰ ਹੋ ਜਾਓ, ਦੋ ਹਜ਼ਾਰ ਸਤਾਈ ਬਾਹਲੀ ਦੂਰ ਨਹੀਂ, ਟਾਈਮ ਥੋੜਾ ਹੀ ਆ ਤੁਹਾਡੇ ਕੋਲੇ, ਬਾਜ ਆ ਜਾਓ ਬਾਜ।
ਪੰਜਾਬ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਹਰ ਐਤਵਾਰ ਵਾਂਗ ਅੱਜ ਸਵੇਰੇ ਨੰਗਲ ਸਥਿਤ ਆਪਣੇ ਨਿਵਾਸ ਸਥਾਨ 'ਤੇ ਸੇਵਾ ਸਦਨ ਵਿਖੇ ਹਲਕੇ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਉਹਨਾਂ ਨੇ ਕਿਹਾ ਕਿ ਹੁਣ ਇਹ ਸਿਰਫ਼ ਹਲਕੇ ਦੀ ਗੱਲ ਨਹੀਂ ਰਹੀ, ਹੋਰ ਸ਼ਹਿਰਾਂ ਤੋਂ ਵੀ ਲੋਕ ਮੁਲਾਕਾਤ ਲਈ ਨੰਗਲ ਵਿਖੇ ਪਹੁੰਚ ਰਹੇ ਹਨ। ਹਰ ਹਫ਼ਤੇ ਸਾਡਾ ਇਹ ਸਫ਼ਰ ਲਗਾਤਾਰ ਵਧਦਾ ਜਾ ਰਿਹਾ ਹੈ। ਜਦੋਂ ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਦਾ ਹੈ ਤਾਂ ਦਿਲ ਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਇਹੀ ਉਹ ਮਕਸਦ ਸੀ ਜਿਸ ਨਾਲ ਮੈਂ ਰਾਜਨੀਤੀ ਵਿੱਚ ਕਦਮ ਰੱਖਿਆ ਸੀ। ਅੱਜ ਲੱਗਦਾ ਹੈ ਕਿ ਉਹ ਮਕਸਦ ਪੂਰਾ ਹੋ ਰਿਹਾ ਹੈ। ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ, ਅੱਜ ਖਰੜ ਵਿਖੇ ਪਾਰਟੀ ਦੇ ਨੌਜਵਾਨ ਆਗੂ ਸਰਦਾਰ ਹਰਜਿੰਦਰ ਸਿੰਘ ਬਲੌਂਗੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਮੈਨੂੰ ਪਾਰਟੀ ਵਿੱਚ ਫਿਰ ਵੱਡਾ ਮਾਣ ਮਿਲਣ ਤੇ ਪਰਿਵਾਰਕ ਸਮਾਗਮ ਰੱਖਿਆ ਗਿਆ। ਇਸ ਵਿੱਚ ਖਰੜ ਹਲਕੇ ਦੀਆਂ ਵੱਖ-ਵੱਖ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੂੰ ਮਿਲਣ ਤੇ ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਮਿਲਿਆ। ਖਰੜ ਦੇ ਪਾਰਟੀ ਆਗੂਆਂ ਦੇ ਪਾਰਟੀ ਪ੍ਰਤੀ ਪਿਆਰ, ਵਚਨਬੱਧਤਾ ਅਤੇ ਜੋਸ਼ ਨੂੰ ਦੇਖ ਕੇ ਗਹਿਰੀ ਖੁਸ਼ੀ ਹੋਈ। ਮਾਣ ਸਤਿਕਾਰ ਦੇਣ ਲਈ ਸਰਦਾਰ ਹਰਜਿੰਦਰ ਸਿੰਘ ਬਲੌਂਗੀ ਅਤੇ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਪਹਿਲਾਂ ਸਾਡੇ ਬੱਚੇ ਮਜਬੂਰੀ ਵਜੋਂ ਐਮਬੀਬੀਐਸ ਕਰਨ ਲਈ ਯੂਕਰੇਨ ਜਾਂਦੇ ਸੀ, ਪਰ ਅਸੀਂ ਪੰਜਾਬ ਵਿੱਚ ਚਾਰ ਮੈਡੀਕਲ ਕਾਲਜ ਬਣਾ ਰਹੇ ਹਾਂ। ਅਤੇ ਸਾਡੇ ਬੱਚੇ ਇੱਥੇ ਰਹਿ ਕੇ ਹੀ ਮੈਡੀਕਲ ਦੀ ਪੜ੍ਹਾਈ ਕਰ ਸਕਣਗੇ। ਅਸੀਂ ਪੰਜਾਬ ਨੂੰ ਇਲਾਜ ਅਤੇ ਪੜ੍ਹਾਈ ਪੱਖੋਂ ਮੈਡੀਕਲ ਹੱਬ ਬਣਾਵਾਂਗੇ।
ਸਾਡੇ ਕੋਲੇ ਡਾਟਾ ਵੀ ਤਿਆਰ ਹੋ ਰਿਹਾ, ਦੋ ਸੌ ਕਲੀਨਿਕ ਅਸੀਂ ਹੋਰ ਖੋਲ੍ਹਾਂਗੇ, ਹਜ਼ਾਰ ਹੋ ਜਾਊਗਾ। ਤੇ ਦਸ ਲੱਖ ਤੱਕ ਦਾ ਸਾਡਾ ਇਲਾਜ ਦਾ ਜਿਹੜਾ ਸਿਹਤ ਦਾ ਉਹ ਵੀ ਫੈਸਲਾ ਹੋ ਗਿਆ। ਸਾਨੂੰ ਮਤਲਬ ਠੀਕ ਹੈ, ਐਨ ਐਚ ਐਮ ਨਾਲ ਸਾਡਾ ਥੋੜ੍ਹਾ ਬਹੁਤ ਰਹਿੰਦਾ ਹੈ ਕਿ ਸਾਡੇ ਪੈਸੇ ਲੇਟ ਆਉਂਦੇ ਨੇ, ਹਸਪੀਟਲ ਤੁਸੀਂ ਦੇਖ ਕੇ ਆਏ ਹੋ, ਜੇ ਤੁਸੀਂ ਡਾਕਟਰ ਸਾਹਿਬ ਵਿਜ਼ਿਟ ਕਰਾ ਰਹੇ ਹੋ ਕਿਸੇ ਹਸਪੀਟਲ ਜਾਂ ਮੁਹੱਲਾ ਕਲੀਨਿਕ ਦਾ, ਹੈ ਨਾ? ਜਿਹੜੇ ਵੀ ਗੈਸਟ ਆਏ ਨੇ, ਇੱਥੇ ਇੱਥੇ ਦਾ ਕਰਾ ਦਿਓ, ਚਾਹੇ ਕਿਸੇ ਪਿੰਡ ਦਾ ਕਰਾ ਦਿਓ ਨਾਲ ਦਾ। ਤੇ ਜਿਹੜੀਆਂ ਮਸ਼ੀਨਾਂ ਪ੍ਰਾਈਵੇਟ ਕੋਲ ਵੀ ਨਹੀਂ ਹੈਗੀਆਂ, ਉਹ ਅਸੀਂ ਸਰਕਾਰੀ ਕੋਲ ਵੀ ਦਿੱਤੀਆਂ। ਜਰਮਨੀ ਤੋਂ ਮਸ਼ੀਨਾਂ ਆਈਆਂ, ਕੋਈ ਕੋਈ ਲੇਟੈਸਟ ਐਸੀਆਂ ਮਸ਼ੀਨਾਂ ਨੇ, ਐਮ ਆਰ ਆਈ ਦੀਆਂ ਮਸ਼ੀਨਾਂ ਨੇ, ਜਿਹੜੀਆਂ ਪ੍ਰਾਈਵੇਟ ਕੋਲ ਵੀ ਹੈ ਨਹੀਂ, ਉਹ ਅਸੀਂ ਸਰਕਾਰੀ ਨੂੰ ਦਿੱਤੀਆਂ। ਦੋ ਸਾਡੇ ਕੋਲੇ ਕੈਂਸਰ ਦੇ ਹੋਮੀ ਭਾਬਾ ਟਾਟਾ ਸਪਾਂਸਰਡ ਨੇ, ਇੱਕ ਸੰਗਰੂਰ ਹੈ, ਇੱਕ ਨਿਊ ਚੰਡੀਗੜ੍ਹ। दो कैंसर ਦੇ ਬਹੁਤ ਵੱਡੇ ਹਸਪੀਟਲ ਨੇ। ਜਿਹੜੀ कैंसर ट्रेन एक जाती थी, उसका नाम ही कैंसर ट्रेन हो गया था, कैंसर एक्सप्रेस, बठिंडा से बीकानेर जाती थी। वो कैंसर ट्रेन जो है वो बंद हो गई है, अब तो उधर से हमारे पास आते हैं। पीजीआई संगरूर, एम्स बठिंडा जैसे बड़े बड़े हॉस्पिटल भी हमारे पास आ रहे हैं, अपग्रेड कर रहे हैं। थोड़ी बहुत कोई टेक्निकल पीजीआई से रहती होंगी, वो भी हो, फुली ऑपरेट हो जाएंगे। और हम मेडिकल कॉलेज, चार मेडिकल कॉलेज हमने अप्रूव किए हैं, कपूरथला, होशियारपुर, जालंधर, कपूरथला, होशियारपुर, संगरूर और एक नवां शहर, शहीद भगत सिंह जी के नाम गांव में। ये आइडिया का सौ सौ सीट से है। अगर देखो क्या होता है, मेडिकल कॉलेज के लिए एक आपकी मजबूरी बन जाती है। अगर सौ सीट का करना है तो आपको आपका सिविल हॉस्पिटल दो सौ बेड का होना चाहिए, इसी बहाने वो दो सौ बेड का हो जाता है। और इसी बहाने नर्सिंग, एक नर्सिंग कॉलेज होना चाहिए, इसी बहाने नर्सिंग कॉलेज बन जाता है। मतलब एक कॉलेज जो है वो बहुत कुछ लेके आता है। तो हम, ये मुझे आइडिया आया जब हमने यूक्रेन से, जब ये वॉर हुई रशिया यूक्रेन की, यूक्रेन से हमने साढ़े चार सौ पंजाब के बच्चे निकाले जो वहां एमबीबीएस करने गए थे। मैंने कहा यार पच्चीस साल पहले आजाद हुआ देश हमारे बच्चों को एमबीबीएस करवा रहा है, हम सत्तर पचहत्तर वाले यार इतना भी नहीं बना सके अभी तक कि हमारे बच्चे यहीं एमबीबीएस कर लें। कहते ही सस्ता पड़ता है वहां। वो कोई ऐसे नलायक बच्चे नहीं थे, वो भी ninety eight ninety nine cut off था, पर पैसे नहीं थे ना जितनी फीस वहां है। मैंने कहा यार हम क्यों नहीं बनाते फिर मेडिकल हब हम बनाना चाहते हैं पंजाब को, पढ़ाई में भी और हॉस्पिटल में। एनआरआईज बहुत आते हैं हमारे पास, क्योंकि वहाँ मुझे पता है सारा ये वहाँ का सिस्टम क्या है, कनाडा का, अमेरिका का। जाओ हॉस्पिटल बैठे रहो, डॉक्टर आएंगे, हाँ जी क्या हो गया, चोट लगी है, सांस तो आ रहा है ना, ठीक है बैठे रहे। पांच पांच घंटे बैठे रहते हैं मरीज। हमारे यहाँ इतना काम है, मतलब दस मिनट में उनको टांके लगा के फ्री कर देते हैं। वहां तो जितनी देर वो कहता है सांस चल रही है, आपको कोई केयर नहीं करेगा वहां। फिर कट्टा भी लग रहे हैं अब तो, जो हेल्थ केयर है, इंश्योरेंस है, वो दांत दांतों की वो जो बीमारियां वो कवर नहीं करते उसमें। हजारों एनआरआई दांत यहां ठीक करवा के जाते हैं। मैंने कहा यार वहां क्यों नहीं करते? कहते जितने पैसे वहां लगते हैं ना, उसमें हमारे दो बच्चों की टिकटें भी आ जाती हैं जहाज की, और यहाँ पंद्रह बीस दिन हम परिवार के साथ भी गुजार लेते हैं और वतन का एक चक्कर भी लग जाता है, दांत भी ठीक हो जाते हैं। इतना हमारे पास टैलेंट है, इतना हमारे पास, लेकिन हम केयर ही नहीं करते, उनकी कदर ही नहीं करते।